ਵੀਰੇ, ਬਹੁਤ ਧੱਕਾ।
ਸਾਡਾ ਨਾ ਕੋਈ ਨਾ ਸਾਡੇ ਕੋਲ ਕੋਈ ਅਸਲਾ ਨਾ ਕੋਈ ਸਾਡੇ ਕੋਲ ਗੁੰਡਾ ਅਨਸਰ ਹੈ।
ਕਾਰੋਬਾਰ ਤੇ ਉਹ ਕਰ ਰਹੇ ਹੋ।
ਮੇਰੀ ਗੱਲ ਨਾ, ਬੇਟੀ ਨੂੰ ਜਾਣ ਦਿਓ ਕੱਲੀ ਨੂੰ, ਅਸੀਂ ਬੈਠੇ।
ShiromaniAkaliDal ਜਿੰਦਾਬਾਦ, ShiromaniAkaliDal.
ਭਾਈ, ਕਿਉਂ ਭਾਈ, ਕਿਉਂ ਐਡਾ ਧੱਕਾ? ਕਿਉਂ ਲੋਕ ਅੰਦਰ ਦੇਖਣ ਦੀ ਚੀਜ਼ ਹੋ ਗਈ? ਇਹ ਕੀ ਗੱਲ ਕਰ ਰਹੇ ਹੋ ਤੁਸੀਂ? ਮੇਰਾ
ਪੰਜਾਬ ਸਰਕਾਰ ਮੁਰਦਾਬਾਦ,
ਮੇਰੀ ਗੱਲ ਸੁਣੋ, ਮੈਨੂੰ ਕੱਲੇ ਨੂੰ ਜਾਣ ਦਿਓ ਸਾਰੇ।
ਉਹ ਸਾਰੀ ਜਨਤਾ ਇੱਥੇ ਸਾਡੀ ਅਰੈਸਟ ਪਾਉਣੀ ਹੈ ਭਾਈ, ਸਾਡੀ ਅਰੈਸਟ ਪਾ ਲਓ।
ਅਰੈਸਟ ਪਾ ਲਓ, ਇਹ ਨਹੀਂ ਹੈ ਵੀ ਅਰੈਸਟ ਪਾ ਲਓ ਸਾਡੇ ਸਾਰਿਆਂ ਦੀ।
ਚਲੋ ਜੀ, ਚਲੋ, ਬਣਾਓ ਗੱਡੀ।
ਮੇਰੀ ਗੱਲ, ਮੈਂ ਬੜੇ ਪੀਸਫੁਲ ਤਰੀਕੇ ਨਾਲ ਤੁਹਾਡੇ ਨਾਲ ਗੱਲ ਕੀਤੀ, ਠੀਕ ਹੈ? ਬਸ ਜਾਣ ਦਾ ਆਰਡਰ ਦੇ ਦਿਓ,
ਅਰੈਸਟ ਪਾਓ, ਆਰਡਰ ਦੇ ਦਿਓ, ਅਰੈਸਟ ਪਾਓ।
ਮੈਂ ਗੱਲ ਕਰ
ਮੇਰੀ ਗੱਲ ਤਾਂ ਇਹਨਾਂ ਨੂੰ ਕੱਲਿਆਂ ਨੂੰ ਜਾਣ ਦਿਓ।
ਜੋ ਆਰਡਰ ਨਾ ਤੁਸੀਂ ਉਹ ਦਿਖਾ ਦਿਓ ਭਾਈ, ਕਿਹੜੇ ਕਿਹੜੇ। ਨਹੀਂ ਨਹੀਂ, ਇਹ ਧੱਕਾ ਹੋ ਗਿਆ, ਧੱਕਾ ਹੋ ਗਿਆ। ਦੇ ਦਿਓ ਨਾ ਫਿਰ ਆਰਡਰ ਦਿਖਾ ਦਿਓ।
ਇੱਕ ਮਿੰਟ ਨਿਕਲਣੇ ਨਹੀਂ ਹੈਗਾ ਜੀ।
ਸਾਨੂੰ ਵੀ ਪਤਾ
ਨਿਕਲਣਾ।
ਤੁਹਾਡੇ ਕੋਲੇ ਆਰਡਰ ਹੈ ਕੋਈ, ਦਿਖਾ ਦਿਓ। ਅਸੀਂ ਕੋਈ ਪਾਗਲ ਥੋੜੀ ਦਿਖ ਰਹੇ ਹਾਂ। ਆਰਡਰ ਦਿਖਾਓ, ਅਸੀਂ ਬਹਿ ਜਾਣੇ ਆ।
ਦੱਸ ਦਿਓ।
ਸਾਨੂੰ ਪਤਾ ਤਾਂ ਲੱਗੇ ਨਾ ਆਰਡਰ ਕਿਹਨੇ ਇਸ਼ੂ ਕਰਿਆ।
ਹਾਂ, ਕਿਉਂ ਕੀਤਾ, ਕਾਹਦੇ ਲਈ ਕੀਤਾ, ਕਿਸ ਕਰਕੇ ਕੀਤਾ? ਤੁਸੀਂ ਚਾਰ ਵਜੇ ਇੱਥੇ ਲੱਗੇ ਪਏ ਹੋ, ਦੱਸੋ।
ਤੁਸੀਂ ਆਰਡਰ ਦਿਖਾਓ, ਅਸੀਂ ਤੁਹਾਡੇ ਨਾਲ।
ਕਾਰੋਬਾਰ ਵੀ ਦੇਖਣਾ, ਇਹਨੂੰ ਕੱਲੀ ਨਹੀਂ ਜਾਣ ਦਿਓ।
ਕਾਰੋਬਾਰ ਦੇਖਣਾ ਸਾਰਾ ਕੁਝ।
ਮੈਡਮ ਜੀ, ਇਧਰ ਨੂੰ ਕਰੀਏ ਮੈਡਮ ਜੀ।
ਆਪਦਾ ਕਾਰੋਬਾਰ
ਮਹੱਲਾ ਸਾਨੂੰ ਸਾਰਾ ਪੁੱਛ ਰਿਹਾ ਵੀ ਲੜਾਈ ਹੋ ਗਈ ਕੋਈ ਕੋਈ ਕੀ ਹੋ ਗਿਆ, ਵਾਹ ਹੋ ਗਿਆ, ਸਾਡੀ ਬੇਇੱਜ਼ਤੀ ਹੋ ਰਹੀ ਹੈ।
ਮੁਰਦਾਬਾਦ, ਪੁਲਿਸ ਮੁਰਦਾਬਾਦ, ਪੁਲਿਸ ਮੁਰਦਾਬਾਦ, ਮਲੇਰਕੋਟਲਾ ਪੁਲਿਸ ਮੁਰਦਾਬਾਦ, ਮਲੇਰਕੋਟਲਾ ਪੁਲਿਸ ਮੁਰਦਾਬਾਦ।
ਭਾਈ, ਜਾਣ ਦੋ, ਪਲੀਜ਼ ਜਾਣ ਦੋ। ਕਿਉਂ ਏਦਾਂ
ਧੱਕੇਸ਼ਾਹੀ ਚੱਲਣ ਨਹੀਂ ਦਵਾਂਗੇ।
ਬੰਦ ਕਰੋ।
ਸਾਹਮਣੇ ਕਾਲ ਕਰ ਰਹੇ ਨੇ, ਉਹ ਗੱਲ ਕਰ ਰਹੇ ਨੇ।
ਕੀ ਵਜ੍ਹਾ ਮੈਡਮ ਅੱਜ ਰੋਕ ਰਹੀ ਹੈ ਪੁਲਿਸ ਤੁਹਾਨੂੰ?
ਦੇਖੋ, ਮੈਨੂੰ ਬਿਲਕੁਲ ਵੀ ਨਹੀਂ ਕੁਝ ਪਤਾ। ਇਹਨਾਂ ਨੇ ਕੋਈ ਮੈਨੂੰ ਆਰਡਰ ਨਹੀਂ ਦਿਖਾਇਆ, ਕੁਝ ਨਹੀਂ ਦੱਸਿਆ ਹੈਗਾ।
ਉਹ ਕਿੱਥੇ ਗੱਲ ਕਰ ਰਹੇ ਨੇ ਬੀਬੀ?
ਸਵੇਰ ਚਾਰ ਵਜੇ ਦੇ ਇਹ ਆ ਕੇ ਫੋਰਸ ਜਿਹੜੀ ਹੈ ਮੇਰੇ ਘਰ ਅਣਐਲਾਨੀ ਐਮਰਜੈਂਸੀ ਦੀ ਤਰ੍ਹਾਂ ਪੂਰਾ ਮੇਰਾ ਘਰ ਚਾਰੋਂ ਪਾਸੇ ਤੋਂ ਘੇਰਿਆ ਹੋਇਆ ਹੈ। ਇਸ ਕੋਈ ਵੀ ਐਸਾ ਰਸਤਾ ਨਹੀਂ ਜਿੱਥੇ ਇਹਨਾਂ ਨੇ ਫੋਰਸ ਨਹੀਂ ਲਗਾਈ ਹੋਈ। ਮੈਨੂੰ ਇਹ ਦੱਸ ਨਹੀਂ ਰਿਹਾ ਹੈਗੇ ਕਿ ਕਿਉਂ ਕਿਉਂ ਇਹ ਇਸ ਤਰੀਕੇ ਨਾਲ ਕਰ ਰਹੇ ਨੇ। ਤੁਸੀਂ ਇਹਨਾਂ ਤੋਂ ਖੁਦ ਪੁੱਛੋ ਕਿ ਇਹਨਾਂ ਨੂੰ ਕੀ ਖਤਰਾ ਹੈ, ਮੈਨੇ ਐਸਾ ਕੀ ਕੀਤਾ, ਮੇਰੇ ਘਰ 'ਚ ਕੋਈ ਹਥਿਆਰ ਮਿਲੇ ਨੇ ਜਾਂ ਕੋਈ ਗੈਰ ਕਾਨੂੰਨੀ ਕੰਮ ਹੋ ਰਿਹਾ, ਤਾਂ ਤਾਂ ਇਹ ਸੋਚਣ। ਪੂਰਾ ਮਹੱਲਾ ਦੇਖ ਰਿਹਾ ਕਿ ਕੀ ਹੋ ਰਿਹਾ, ਇਹ ਕੁਝ ਵੀ ਨਹੀਂ ਦੱਸ ਰਹੇ ਹੈਗੇ। ਜੇ ਇਹ ਦੱਸ ਸਕਦੇ ਨੇ ਤਾਂ ਇਹਨਾਂ ਤੋਂ ਪੁੱਛ ਲਓ ਕਿ ਇਹ ਕਿਉਂ ਆਏ ਨੇ।
ਕਦੋਂ ਤੋਂ ਨਜ਼ਰਬੰਦ ਕੀਤਾ ਤੁਹਾਨੂੰ?
ਸਵੇਰ ਚਾਰ ਵਜੇ ਤੋਂ, ਸਵੇਰ ਚਾਰ ਵਜੇ ਤੋਂ। ਜਦੋਂ ਦਾ ਮੇਰਾ ਬ੍ਰਦਰ ਇੱਥੋਂ ਉੱਠ ਕੇ ਮੰਡੀ ਜਾ ਰਿਹਾ ਸੀ, ਉਹਨੇ ਮੈਨੂੰ ਕਿਹਾ ਕਿ ਬਾਹਰ ਪੁਲਿਸ ਲੱਗੀ ਆ। ਮੈਂ ਕਿਹਾ ਕਾਹਦੇ ਲਈ ਲੱਗੀ ਆ? ਮੈਂ ਫੇਰ ਸੋ ਗਈ। ਮੈਂ ਕਿਹਾ ਚਲੋ ਕੋਈ ਹੋਏਗਾ ਇਦਾਂ ਇਦਾਂ ਕਰਕੇ ਕੁਝ ਕੰਮ। ਉਹ ਕਹਿੰਦੇ ਤੁਹਾਡੇ ਬਾਰੇ ਪੁੱਛ ਰਹੇ ਸੀ। ਮੈਂ ਕਿਹਾ ਸ਼ਾਇਦ ਮੈंने ਜਾਣਾ ਹੈ ਤਾਂ ਕਰਕੇ ਚੰਡੀਗੜ੍ਹ। ਮੈਂ ਕਿਹਾ ਵਰਕਰ ਵੀ ਕਹੀ ਜਾ ਰਹੇ ਨੇ ਵੀ ਆਪਾਂ ਨੇ ਜਾਣਾ ਹੈ, ਜਾਣਾ ਹੈ, ਜਾਣਾ ਹੈ। ਉਹ ਆਪਾਂ ਨੂੰ ਵੀ ਪਤਾ ਕਿ ਕਿਉਂ ਕਰ ਰਹੇ ਨੇ ਇਹ, ਕਿਉਂਕਿ ਅੱਜ ਮਜੀਠੀਆ ਸਾਹਿਬ ਦੀ ਉੱਥੇ ਪੇਸ਼ੀ ਹੈ ਮੋਹਾਲੀ ਕੋਰਟ 'ਚ। ਇਹਨਾਂ ਨੂੰ ਇਹ ਲੱਗ ਰਿਹਾ ਕਿ ਸਾਰੇ ਜਿਹੜੇ ਲੋਕ ਨੇ ਇਹ ਜਾਣਗੇ ਇਕੱਠੇ ਹੋ ਕੇ। ਇਹਨਾਂ ਨੂੰ ਡਰ ਹੈ ਕਿਉਂਕਿ ਇਹਨਾਂ ਨੇ ਜਿਹੜੀ ਇਹ ਪੰਜਾਬ ਸਰਕਾਰ ਹੈ, ਇਹਨਾਂ ਨੇ ਝੂਠੇ ਪਰਚੇ ਕਰਕੇ ਮਜੀਠੀਆ ਸਾਹਿਬ ਤੇ ਉਹਨਾਂ ਨੂੰ ਅਰੈਸਟ ਕੀਤਾ ਹੋਇਆ। ਹੁਣ ਇਹ ਪੰਜ ਅਕਾਲੀ ਜਿੰਨੇ ਵੀ ਵਰਕਰ ਨੇ, ਉਹਨਾਂ ਨੇ ਇਹਨਾਂ ਨੇ ਸਾਰਿਆਂ ਨੂੰ ਇਹ ਡਿਟੇਨ ਕੀਤਾ ਹੋਇਆ। ਇਹਨਾਂ ਦੀ ਇਹੀ ਮਨਸ਼ਾ, ਇਹੀ ਕਾਰਨ ਹੈ ਜੀ। ਤੁਸੀਂ ਇਹੀ ਦੱਸ ਦਿਓ ਨਾ ਇਹ ਹੈ ਕਾਰਨ।
ਇਹੀ ਕਹਿੰਦੇ ਹੋ ਨਾ ਤੁਸੀਂ?
ਤੁਸੀਂ ਆ ਤਾਂ ਇਹ ਮੰਨ ਲਓ ਵੀ ਤੁਸੀਂ ਤਾਂ ਕਰ ਰਹੇ ਹੋ।
ਕਹੋ ਤੁਸੀਂ, ਮੈਂ ਕੋਈ ਮੰਨੋ ਤਾਂ
ਤੁਸੀਂ ਕ- ਦੱਸੋ ਨਾ ਵੀ ਇਹੀ ਕਾਰਨ ਹੈ। ਪੰਜਾਬ ਸਰਕਾਰ ਡਰੀ ਹੋਈ ਹੈ, ਇਹ ਸਾਰੀ ਜਿਹੜੀ ਪੁਲਿਸ ਹੈ ਸਾਰੀ ਮਿਲੀ ਹੋਈ ਹੈ, ਇਹੀ ਹੋ ਰਹੀ ਹੈ, ਮਿਲੀ ਭੁਗਤ ਹੋ ਰਹੀ ਹੈ। ਤੁਸੀਂ ਆਪਣੀ ਡਿਊਟੀ ਕਰੋ ਨਾ, ਅਗਰ ਤੁਹਾਡੇ ਕੋਲ ਆਰਡਰ ਹੈ ਤਾਂ ਦਿਓ ਸਾਨੂੰ, ਅਸੀਂ ਨਹੀਂ ਜਾਂਦੇ ਹੈਗੇ। ਸਾਡੇ ਖਿਲਾਫ ਕੋਈ ਐਫ ਆਈ ਆਰ ਹੋਈ ਹੈ ਤਾਂ ਦੱਸੋ। ਤੁਸੀਂ ਬਿਨਾਂ ਮਤਲਬ ਮੇਰੇ ਕੰਮਾਂ ਤੋਂ, ਮੈਨੇ ਪਹਿਲਾਂ ਸਵੇਰ ਸਵੇਰ ਦੇਖੋ ਦੋ ਚਾਰ ਮਰਗਾਂ ਜਿਵੇਂ ਹੋ ਜਾਂਦੀਆਂ ਨੇ, ਸਵੇਰੇ ਸਵੇਰੇ ਬੰਦੇ ਨੇ ਜਾਣਾ ਹੁੰਦਾ। ਮੈਂ ਸਵੇਰੇ ਸੱਤ ਅੱਠ ਵਜੇ ਏਦਾਂ ਤਿਆਰ ਹੋ ਕੇ ਰੋਜ਼ ਪਿੰਡਾਂ 'ਚ ਕਦੇ ਕਿਤੇ ਜਾਣਾ ਹੁੰਦਾ। ਉਹ ਇਹ ਸਾਰੇ ਇਹਨਾਂ ਨੇ ਪ੍ਰੋਗਰਾਮ ਜਿਹੜੇ ਨੇ ਰੱਦ ਕਰਵਾ ਦਿੱਤੇ ਨੇ। ਹੁਣ ਮੇਰਾ ਜਾਣਾ, ਮੇਰੀ ਉੱਥੇ ਰਜਿਸਟਰੀ ਹੈ, ਇਹ ਉੱਥੇ ਨਹੀਂ ਜਾਣ ਦੇ ਰਹੇ ਹੈਗੇ। ਕਹਿੰਦੇ ਥੋੜੀ ਦੇਰ ਰੁਕ ਜਾਓ। ਹੁਣ ਇਹਨਾਂ ਤੋਂ ਪੁੱਛ ਲਓ ਵੀ ਇਹ ਕੀ ਕਹਿ ਰਹੇ ਨੇ।
ਕੀ ਲੱਗਦਾ ਧੱਕਾ ਹੋ ਰਿਹਾ?
ਧੱਕਾ ਸ਼ਰੇਆਮ
ਨਹੀਂ ਚਲੇਗੀ, ਨਹੀਂ ਚਲੇਗੀ।
ਸ਼ਰੇਆਮ ਹੋ ਰਿਹਾ।
ਨਾ ਇਹਨਾਂ ਕੋਲੇ ਕੋਈ ਪ੍ਰੂਫ ਹੈ, ਨਾ ਵਾਸਤਾ ਰੋਕਣ ਦਾ ਕੁਝ ਹੈ ਤਾਂ ਹੈ ਨਹੀਂ।
ਹਾਂਜੀ, ਇਹਨਾਂ ਤੋਂ ਪੁੱਛੋ ਤਾਂ ਸਹੀ ਵੀ ਰੋਕ ਕਿਉਂ ਰਹੇ ਨੇ। ਦੇਖੋ ਫਿਰ ਧੱਕਿਆ ਮੁੱਕੀ ਕੀਤੀ ਜਾ ਰਹੀ ਹੈ।
ਇਹਨਾਂ ਦੇ ਮਨ 'ਚ ਇਹ ਵੀ ਸਦਾ ਭਗਵੰਤ ਮਾਨ ਦੀ ਸਰਕਾਰ ਰਹਿਣੀ।
ਜੇ-
ਉਹ ਸਦਾ ਨਹੀਂ ਰਹਿਣਾ, ਇਹੀ ਪਬਲਿਕ ਨੇ ਬਣਾਇਆ, ਇਹੀ ਪਬਲਿਕ ਮੂੰਹ ਤੇ ਮੂੰਹ ਸਿੱਟੂਗੀ।
ਜੇ ਮੇਰੇ ਮਨ 'ਚ ਜੇ ਮੇਰੇ ਮਨ 'ਚ ਐਦਾਂ ਹੁੰਦਾ ਤਾਂ ਮੈਂ ਇੱਥੇ ਲੇਡੀਜ਼ ਮੈਂ ਵੀ ਲਿਆ ਕੇ ਧੱਕਾ ਮੁੱਕੀ ਕਰਾ ਸਕਦੀ ਸੀ। ਹੁਣ ਸਾਰੇ ਜੈਂਟਸ ਨੇ, ਜੇ ਲੇਡੀਜ਼ ਨੂੰ ਕੁਝ ਕਹਿੰਦੇ ਇਹਨਾਂ ਤਾਂ ਮੈਨੂੰ ਫੜ ਲਿਆ, ਜੇ ਇਹ ਕੁਝ ਕਹਿੰਦੇ ਨੇ ਤਾਂ ਫਿਰ ਇਹਨੇ ਫਿਰ ਕਾਨੂੰਨ ਯਾਦ ਆਉਂਦਾ ਹੈ।
ਫਿਰ ਕਾਨੂੰਨ ਯਾਦ ਆਊਗਾ ਇਹਨਾਂ ਦੇ।
ਪਰ ਜੇ- ਹਾਂ, ਜੇ ਮੈਂ ਏਦਾਂ ਧੱਕਾ ਕਰੂੰਗੀ ਫਿਰ ਵੀ ਕਾਨੂੰਨ ਹੈ। ਮਤਲਬ ਸਾਡੇ ਲਈ ਤਾਂ ਦੋਨੋਂ ਪਾਸੇ ਕਾਨੂੰਨ ਹੈ, ਇਹਨਾਂ ਲਈ ਕੋਈ ਕਾਨੂੰਨ ਨਹੀਂ ਹੈ। ਮੈਂ ਹੁਣ ਇਹੀ ਕਹਿ ਰਹੀ ਹਾਂ, ਚਾਹੇ ਜਿੰਨਾ ਮਰਜ਼ੀ ਜ਼ੋਰ ਲਾਣ, ਅਰੈਸਟ ਕਰ ਲੈਣ, ਜੋ ਮਰਜ਼ੀ ਕਰ ਲੈਣ, ਮੈਂ ਆਪਣੇ ਕੰਮ ਤੇ ਜਾਣਾ ਹੀ ਜਾਣਾ ਹੈ। ਜਾਂ ਫਿਰ ਜੋ ਵੀ ਇਹਨਾਂ ਕੋਲ ਮੇਰੇ ਖਿਲਾਫ ਕੋਈ ਅ- ਉਹ ਹੈ ਉਹ ਦੱਸਣ, ਕੁਝ ਵੀ ਮੇਰੇ ਖਿਲਾਫ ਕੋਈ ਸ਼ਿਕਾਇਤ ਹੈ ਤਾਂ ਦੱਸਣ, ਮੈਂ ਤਾਂ ਰੁਕੂੰਗੀ, ਨਹੀਂ ਮੈਂ ਰੁਕਣਾ ਨਹੀਂ ਹੈ। ਬਸ ਹੁਣ ਤੁਸੀਂ ਦੱਸ ਦਿਓ, ਤੁਹਾਡੀ ਗੱਲਬਾਤ ਹੋ ਗਈ ਹੈ?
ਹੋ ਰਹੀ ਬੜੀ ਗੱਲ, ਅਫਸਰ ਗੱਲ ਚਲੋ ਜੀ।
ਹੋ ਰਹੀ ਹੈ ਵੀਰੇ, ਕਿੰਨਾ?